ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਫਗਾਨ ਰਿਫਿਊਜੀ ਤੋਂ ਕਿਵੇਂ ਡੈਨਿਸ਼ ਜਿਹੜੀ ਹੈ ਫੁੱਟਬਾਲਰ ਇੱਕ ਲੜਕੀ ਬਣ ਜਾਂਦੀ ਹੈ, ਉਸ ਦੀ ਸਫਲਤਾ ਦੀ ਕਹਾਣੀ। ਕਿਵੇਂ ਤਾਲਿਬਾਨਾਂ ਦੇ ਵੱਲੋਂ ਉਸ ਦੇ ਪਿਤਾ ਦਾ ਕਤਲ ਉਹਨਾਂ ਦੀ ਅੱਖਾਂ ਦੇ ਸਾਹਮਣੇ ਕਰ ਦਿੱਤਾ ਜਾਂਦਾ ਹੈ। ਤਾਲਿਬਾਨਾਂ ਤੋਂ ਬਚਦੇ ਬਚਾਉਂਦੇ ਪਰਿਵਾਰ ਡੈਨ ਡੈਨਮਾਰਕ ਪਹੁੰਚ ਜਾਂਦਾ ਹੈ। ਪਾਕਿਸਤਾਨ ਦੇ ਹੁੰਦਿਆਂ ਕਿਵੇਂ ਜਾਲੀ ਪਾਸਪੋਰਟ ਦੇ ਨਾਲ ਉਹਨਾਂ ਦੇ ਵੱਲੋਂ ਲੰਡਨ ਜਾਣਾ ਹੁੰਦਾ ਹੈ, ਪਰ ਤੁੱਕੇ ਦੇ ਨਾਲ ਡੈਨਮਾਰਕ ਪਹੁੰਚ ਜਾਂਦੇ ਨੇ ਤੇ ਉਸ ਤੋਂ ਬਾਅਦ ਡੈਨਮਾਰਕ ਦੇ ਵਿੱਚ ਉਹ ਇੰਟਰਨੈਸ਼ਨਲ ਫੁੱਟਬਾਲਰ ਬਣਦੀ ਹੈ। ਸਫਲਤਾ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਨਾਦੀਆ ਦੀ। ਨਾਦੀਆ ਜੋ ਕਿ ਫੁੱਟਬਾਲਰ ਪਲੇਅਰ ਵੀ ਹੈ ਤੇ ਹੁਣ ਸੰਨਿਆਸ ਫੁੱਟਬਾਲ ਤੋਂ ਲੈਣ ਜਾ ਰਹੀ ਹੈ ਤੇ ਸਰਜਨ ਦੀ ਪੜ੍ਹਾਈ ਵੀ ਕਰ ਰਹੀ ਹੈ। ਅਫਗਾਨ ਸ਼ਰਨਾਰਥੀ ਤੋਂ ਡੈਨਿਸ਼ ਫੁੱਟਬਾਲਰ ਤੱਕ ਦਾ ਸਫ਼ਰ ਨਾਦੀਆ ਨਦੀਮ ਦਾ, ਉਹ ਸ਼ਾਨਦਾਰ ਯਾਤਰਾ ਵੀ ਹੈ ਤੇ ਹਰ ਕਿਸੇ ਨੂੰ ਪ੍ਰੇਰਣਾ ਵੀ ਦਿੰਦਾ ਹੈ। ਕਿਵੇਂ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਆਪਣੀ ਅੱਖਾਂ ਦੇ ਸਾਹਮਣੇ ਪਿਤਾ ਦਾ ਕਤਲ ਹੁੰਦੇ ਹੋਏ ਦੇਖਿਆ ਤੇ ਬਾਅਦ ਵਿੱਚ ਤਾਲਿਬਾਨਾਂ ਤੋਂ ਬਚਦੇ ਬਚਾਉਂਦੇ ਕਿਵੇਂ ਡੈਨਮਾਰਕ ਪਹੁੰਚ ਜਾਂਦੇ ਨੇ ਤੇ ਉਸ ਤੋਂ ਬਾਅਦ ਫੁੱਟਬਾਲ ਦਾ ਸਫ਼ਰ ਦੀ ਸ਼ੁਰੂਆਤ ਕਰਦੇ ਨੇ ਤੇ ਕਿਵੇਂ ਇੰਟਰਨੈਸ਼ਨਲ ਟੀਮ ਤੱਕ ਪਹੁੰਚਦੀ ਹੈ ਤੇ ਅੱਜ ਇੱਕ ਸਫਲ ਫੁੱਟਬਾਲਰ ਖਿਡਾਰਨ ਵੀ ਹੈ ਤੇ ਹਰ ਕੋਈ ਉਸ ਨੂੰ ਪ੍ਰੇਰਣਾ ਵੀ ਮੰਨਦਾ ਹੈ ਤੇ ਇੰਟਰਨੈਸ਼ਨਲ ਮੈਗਜ਼ੀਨ ਦੇ ਵਿੱਚ ਸਭ ਤੋਂ ਮਜ਼ਬੂਤ ਔਰਤਾਂ ਦੀ ਸੂਚੀ ਦੇ ਵਿੱਚ ਉਸ ਦਾ ਨਾਮ ਵੀ ਦਰਜ ਹੈ। ਤਾਂ ਕਹਾਣੀ ਜਿਹੜੀ ਹੈ ਇਹ ਡੈਨਿਸ਼ ਫੁੱਟਬਾਲਰ ਨਾਦੀਆ ਨਦੀਮ ਦੀ ਹੈ, ਜਿਸ ਦੀ ਉਮਰ ਛੱਤੀ ਸਾਲ ਹੈ, ਫੁੱਟਬਾਲਰ ਹੈ ਤੇ ਡੈਨਮਾਰਕ ਦੇ ਲਈ ਉਹ ਖੇਡਦੀ ਹੈ ਤੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਔਰਤਾਂ ਦੇ ਵਿੱਚੋਂ ਉਹਨਾਂ ਦਾ ਨਾਮ ਸ਼ਾਮਿਲ ਹੈ। ਉਸ ਦੀ ਕਹਾਣੀ ਹਰ ਕਿਸੇ ਨੂੰ ਪ੍ਰੇਰਣਾ ਵੀ ਦਿੰਦੀ ਹੈ। ਹਰ ਕੋਈ ਸੁਣ ਕੇ ਹੈਰਾਨ ਵੀ ਹੋ ਜਾਂਦੇ ਨੇ ਕਿਵੇਂ ਉਹਨਾਂ ਦੇ ਪਰਿਵਾਰ ਨੇ ਆਪਣੀ ਜਾਨ ਬਚਾਉਣ ਦੇ ਲਈ ਇੱਕ ਟਰੱਕ ਦਾ ਸਹਾਰਾ ਲਿਆ ਹੈ। ਉਹਨਾਂ ਦੇ ਪਿਤਾ ਅਫਗਾਨਿਸਤਾਨ ਆਰਮੀ ਦੇ ਵਿੱਚ ਬਤੌਰ ਜਿਹੜੇ ਜਰਨੈਲ ਸਨ ਤੇ ਉਸ ਤੋਂ ਬਾਅਦ ਤਾਲਿਬਾਨਾਂ ਨੇ ਬਹੁਤ ਹੀ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਪਰਿਵਾਰ ਦੀ ਅੱਖਾਂ ਸਾਹਮਣੇ ਉਸਦੇ ਪਿਤਾ ਦਾ ਕਤਲ ਕਰ ਦਿੱਤਾ। ਕਤਲ ਤੋਂ ਬਾਅਦ ਪਰਿਵਾਰ ਆਪਣੀ ਜਾਨ ਬਚਾਉਂਦਾ ਬਚਾਉਂਦਾ ਜਿਹੜਾ ਹੈ ਇੱਕ ਟਰੱਕ ਦੇ ਵਿੱਚ ਬੈਠ ਜਾਂਦਾ ਹੈ, ਜਿੱਥੇ ਕਿ ਜਾਲੀ ਪਾਸਪੋਰਟ ਦੇ ਜ਼ਰੀਏ ਉਹ ਲੰਡਨ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਪਰਿਵਾਰ ਜਿਹੜਾ ਹੈ ਉਹ ਤੁੱਕੇ ਦੇ ਨਾਲ ਡੈਨਮਾਰਕ ਆ ਜਾਂਦਾ ਹੈ। ਨਾਦੀਆ ਦਾ ਜਨਮ ਦੋ ਜਨਵਰੀ ਉੱਨੀ ਸੌ ਅਠਾਸੀ ਨੂੰ ਅਫਗਾਨਿਸਤਾਨ ਦੇ ਵਿੱਚ ਹੋਇਆ ਹੈ। ਮਹਿਜ਼ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਉਸ ਦੇ ਵੱਲੋਂ ਆਪਣਾ ਦੇਸ਼ ਉਸ ਨੂੰ ਛੱਡਣਾ ਪਿਆ ਸੀ, ਕਿਉਂਕਿ ਉਸ ਦੇ ਦੇਸ਼ ਦੇ ਵਿੱਚ ਤਾਲਿਬਾਨਾਂ ਨੇ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਮਾਂ ਅਤੇ ਚਾਰ ਭੈਣਾਂ ਦੇ ਨਾਲ ਜਾਲੀ ਪਾਸਪੋਰਟ ਦੇ ਜ਼ਰੀਏ ਅਫਗਾਨਿਸਤਾਨ ਤੋਂ ਪਾਕਿਸਤਾਨ ਆ ਗਏ। ਪਾਕਿਸਤਾਨ ਆਉਣ ਤੋਂ ਬਾਅਦ ਯੂਰਪ ਜਾਣ ਦਾ ਸੋਚਿਆ, ਜਿੱਥੇ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸੀ। ਉੱਥੇ ਹੀ ਨਾਦੀਆ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਕਹਾਣੀ ਦੱਸੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਕਦੀ ਵੀ ਡੈਨਮਾਰਕ ਨਹੀਂ ਆਉਣਾ ਚਾਹੁੰਦੇ ਸੀ, ਪਰ ਕਿਸਮਤ ਉਹਨਾਂ ਨੂੰ ਡੈਨਮਾਰਕ ਲੈ ਕੇ ਆਈ ਹੈ। ਦਰਅਸਲ ਨਾਦੀਆ ਅਫਗਾਨਿਸਤਾਨ ਤੋਂ ਹੈ। ਪਿਤਾ ਦੇ ਕਤਲ ਤੋਂ ਬਾਅਦ ਉਹਨਾਂ ਦੀ ਮਾਤਾ ਤੇ ਚਾਰ ਭੈਣਾਂ ਉਹਨਾਂ ਨੂੰ ਲੈ ਕੇ ਪਾਕਿਸਤਾਨ ਆ ਜਾਂਦੀ ਹੈ। ਉੱਥੇ ਹੀ ਉਹਨਾਂ ਦੇ ਨਾਲ ਸੰਪਰਕ ਹੁੰਦਾ ਹੈ ਜਿਹੜੇ ਲੰਡਨ ਦੇ ਵਿੱਚ ਰਹਿੰਦੇ ਉਹਨਾਂ ਦੇ ਰਿਸ਼ਤੇਦਾਰ ਹੈ। ਰਿਸ਼ਤੇਦਾਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਕੁਝ ਵੀ ਕਰਕੇ ਲੰਡਨ ਆ ਜਾਓ ਤੇ ਅਸੀਂ ਇੱਥੇ ਤੁਹਾਨੂੰ ਮਦਦ ਕਰ ਦੇਵਾਂਗੇ। ਪਰਿਵਾਰ ਟਰੱਕ ਦੇ ਵਿੱਚ ਲੁਕਦਾ ਲੁਕਾਉਂਦਾ ਲੰਡਨ ਜਾਣ ਲੱਗਦਾ ਹੈ, ਪਰ ਜਿਵੇਂ ਹੀ ਟਰੱਕ ਰੁਕਦਾ ਹੈ ਤਾਂ ਪਰਿਵਾਰ ਜਲਦੀ ਜਲਦੀ ਟਰੱਕ ਤੋਂ ਹੇਠਾਂ ਉਤਰਦਾ ਹੈ ਤਾਂ ਆਸ-ਪਾਸ ਦਰਖਤ ਹੀ ਦਰਖਤ ਹੁੰਦੇ ਆ। ਕਿਸੇ ਰਾਹਗੀਰ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਲੰਡਨ ਹੈ, ਤਾਂ ਰਾਹਗੀਰ ਦੱਸਦਾ ਹੈ ਇਹ ਲੰਡਨ ਨਹੀਂ, ਡੈਨਮਾਰਕ ਹੈ। ਉੱਥੋਂ ਹੀ ਪਰਿਵਾਰ ਆਪਣੀ ਅਗਲੀ ਜ਼ਿੰਦਗੀ ਦੀ ਸ਼ੁਰੂਆਤ ਕਰਦਾ ਹੈ ਤੇ ਉੱਥੇ ਹੀ ਰਹਿਣਾ ਸ਼ੁਰੂ ਕਰਦਾ ਹੈ। ਤਾਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨਾਂ ਤੋਂ ਬਚਦੇ ਬਚਾਉਂਦੇ ਡੈਨਮਾਰਕ ਪਰਿਵਾਰ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਨਾਦੀਆ ਆਪਣਾ ਸਾਰਾ ਜੀਵਨ ਜਿਹੜਾ ਹੈ ਡੈਨਮਾਰਕ ਦੇ ਵਿੱਚ ਗੁਜ਼ਾਰਦੀ ਹੈ। ਨਾਦੀਆ ਦੇ ਵੱਲੋਂ ਦੋ ਹਜ਼ਾਰ ਸੱਤ ਦੇ ਵਿੱਚ ਫੁੱਟਬਾਲ ਖੇਲਣਾ ਸ਼ੁਰੂ ਕੀਤਾ ਗਿਆ ਤੇ ਉਸ ਤੋਂ ਬਾਅਦ ਹੌਲੀ-ਹੌਲੀ ਕਰਕੇ ਉਸਨੇ ਅਰਹਸ ਯੂਨੀਵਰਸਿਟੀ ਦੇ ਵਿੱਚ ਮੈਡੀਕਲ ਦੀ ਪੜ੍ਹਾਈ ਕਰਨੀ ਵੀ ਸ਼ੁਰੂ ਕੀਤੀ ਹੈ ਤੇ ਉਸ ਤੋਂ ਬਾਅਦ ਉਸਨੇ ਦੋ ਹਜ਼ਾਰ ਨੌ ਤੋਂ ਬਾਅਦ ਇੰਟਰਨੈਸ਼ਨਲ ਦੇ ਵਿੱਚ ਵੀ ਫੁੱਟਬਾਲ ਖੇਲਣਾ ਸ਼ੁਰੂ ਕੀਤਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਯੂਰਪੀਅਨ ਚੈਂਪੀਅਨਸ਼ਿਪ ਵਿੱਚ ਉਸਦਾ ਸ਼ਾਨਦਾਰ ਪ੍ਰਦਰਸ਼ਨ ਵੀ ਦੇਖਿਆ ਗਿਆ ਤੇ ਉਸਦੇ ਜਿਹੜਾ ਹੈ ਪ੍ਰਸਿੱਧੀ ਕਾਫੀ ਜ਼ਿਆਦਾ ਉਸ ਵੇਲੇ ਹੁੰਦੀ ਹੈ ਜਦੋਂ ਉਸਨੇ ਗੋਲ ਸਕੋਰਰ ਕਰਨ ਦੇ ਵਜੋਂ ਆਪਣੀਆਂ ਅਹਿਮ ਭੂਮਿਕਾ ਨਿਭਾਈਆਂ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸਨੇ ਸਦਕਾ ਹੀ ਉਸਦੀ ਟੀਮ ਜਿਹੜੀ ਹੈ ਉਹ ਨੈਸ਼ਨਲ ਜਿੱਤ ਪਾਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਨਾਦੀਆ ਨੇ ਕਈ ਜਿੱਤਾਂ ਹਾਸਲ ਕੀਤੀਆਂ ਨੇ ਤੇ ਨਾਦੀਆ ਕਾਫੀ ਜ਼ਿਆਦਾ ਫੇਮਸ ਵੀ ਉਸ ਵੇਲੇ ਹੁੰਦੀ ਹੈ ਜਦੋਂ ਉਸ ਦੀਆਂ ਕਈ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵਾਇਰਲ ਹੁੰਦੀਆਂ ਨੇ ਫੁੱਟਬਾਲ ਖੇਡਦੇ ਹੋਏ। ਨਾਦੀਆ ਨੇ ਆਪਣੀ ਸਟੋਰੀ ਵੀ ਆਪਣੇ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਆਪਣੇ ਅਫਗਾਨਿਸਤਾਨ ਦੇ ਵਿੱਚ ਰਹਿੰਦੇ ਹੋਏ ਜੀਵਨ ਦੇ ਬਾਰੇ ਵੀ ਦੱਸਿਆ ਹੈ ਤੇ ਨਾਲ ਉਸਨੇ ਦੱਸਿਆ ਹੈ ਕਿ ਕਿਵੇਂ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਉਸਨੇ ਆਪਣੇ ਪਿਤਾ ਦਾ ਕਤਲ ਆਪਣੇ ਅੱਖੀਂ ਦੇਖਿਆ ਹੈ। ਨਾਦੀਆ ਨੇ ਪੇਸ਼ੇਵਰ ਫੁੱਟਬਾਲ ਦੇ ਵਿੱਚ ਲਗਭਗ ਦੋ ਸੌ ਗੋਲ ਕੀਤੇ ਨੇ ਤੇ ਅਠਾਨਵੇਂ ਮੌਕਿਆਂ ਦੇ ਉੱਤੇ ਡੈਨਮਾਰਕ ਦੀ ਰਾਸ਼ਟਰੀ ਟੀਮ ਦੀ ਨੁਮਾਇੰਦਗੀ ਕੀਤੀ ਹੈ। ਉਸਨੇ ਮੈਡੀਕਲ ਸਕੂਲ ਖਤਮ ਕਰ ਲਿਆ ਹੈ ਤੇ ਹੁਣ ਉਹ ਖੇਡਣ ਤੋਂ ਬਾਅਦ ਜਦੋਂ ਉਹ ਸੰਨਿਆਸ ਲੈ ਲਵੇਗੀ ਤੇ ਉਸ ਤੋਂ ਬਾਅਦ ਪਲਾਸਟਿਕ ਸਰਜਨ ਬਣਨ ਬਣ ਕੇ ਆਪਣੀਆਂ ਸੇਵਾਵਾਂ ਨਿਭਾਵੇਗੀ। ਉਹ ਗਿਆਰਾਂ ਭਾਸ਼ਾਵਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਬੋਲ ਸਕਦੀ ਹੈ, ਉਸਦੀ ਮੁਹਰਤ ਹਾਸਿਲ ਹੈ। ਅੰਤਰਰਾਸ਼ਟਰੀ ਖੇਡਾਂ ਦੇ ਵਿੱਚ ਉਹ ਸਭ ਤੋਂ ਸ਼ਕਤੀਸ਼ਾਲੀ ਔਰਤ ਦੀ ਸੂਚੀ ਦੇ ਵਿੱਚ ਉਸਦਾ ਨਾਮ ਹੈ ਤੇ ਨਾਲ ਹੀ ਬਹੁਤ ਸਾਰੀਆਂ ਲੜਕੀਆਂ ਦੇ ਲਈ ਵੀ ਰੋਲ ਮਾਡਲ ਹੈ। ਦੱਸ ਦਈਏ, ਨਾਦੀਆ ਫੁੱਟਬਾਲ ਤੇ ਆਪਣੀ ਜਿਹੜੀ ਪੜ੍ਹਾਈ ਹੈ ਪਲਾਸਟਿਕ ਸਰਜਨ ਦੀ, ਉਸ ਤੋਂ ਇਲਾਵਾ ਸਮਾਜ ਸੇਵੀ ਦੇ ਵਜੋਂ ਵੀ ਭੂਮਿਕਾ ਨਿਭਾਉਂਦੀ ਹੈ ਤੇ ਨਾਲ ਹੀ ਬਹੁਤ ਸਾਰੇ ਚੈਰਿਟੀ ਦੇ ਉਹਦੇ ਵੱਲੋਂ ਐਨਜੀਓ ਵੀ ਚਲਾਏ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਟੀਚਾ ਬੱਚਿਆਂ ਨੂੰ ਖੇਡਾਂ ਦੇ ਵੱਲ ਤੇ ਸਿੱਖਿਆ ਦੇ ਵੱਲ ਲੈ ਕੇ ਜਾਣਾ ਹੈ। ਮੈਂ ਆਪਣਾ ਬਚਪਨ ਕਾਫੀ ਜ਼ਿਆਦਾ ਜੋ ਤਾਲਿਬਾਨਾਂ ਦੇ ਆਸ-ਪਾਸ ਗੁਜ਼ਾਰਿਆ ਹੈ ਤੇ ਮੈਂ ਦੇਖਿਆ ਹੈ ਕਿ ਕਿਵੇਂ ਤਾਲਿਬਾਨਾਂ ਨੇ ਮੇਰੇ ਪਿਤਾ ਦੀ ਹੱਤਿਆ ਕਰ ਦਿੱਤੀ ਹੈ, ਤੇ ਉਸ ਤੋਂ ਬਾਅਦ ਜਦੋਂ ਸਾਡਾ ਪਰਿਵਾਰ ਲੁਕਦਾ ਲੁਕਾਉਂਦਾ ਡੈਨਮਾਰਕ ਆਇਆ, ਤੇ ਉਸ ਤੋਂ ਬਾਅਦ ਹਮੇਸ਼ਾ ਹੀ ਮੈਂ ਸੋਚਿਆ ਹੈ ਕਿ ਜਦੋਂ ਦਾ ਮੈਂ ਹੋਸ਼ ਸੰਭਾਲਿਆ ਹੈ ਕਿ ਬੱਚਿਆਂ ਨੂੰ ਵਧੀਆ ਮਾਹੌਲ ਦੇ ਸਕਾਂ ਤੇ ਉਹਨਾਂ ਦੀ ਪੜ੍ਹਾਈ ਤੇ ਉਹਨਾਂ ਦੀ ਖੇਡਾਂ ਦੇ ਵੱਲ ਰੁਚੀ ਨੂੰ ਹੋਰ ਵਧਾ ਸਕਾਂ। ਤਾਂ ਅੱਜ ਨਾਦੀਆ ਬਹੁਤ ਸਾਰੀਆਂ ਲੜਕੀਆਂ ਦੇ ਲਈ ਪ੍ਰੇਰਣਾ ਦੀ ਕਹਾਣੀ ਵੀ ਹੈ। ਸੋਸ਼ਲ ਮੀਡੀਆ ਤੇ ਉਹਨਾਂ ਦੇ ਫੁੱਟਬਾਲ ਖੇਡਦੇ ਹੋਏ ਤੇ ਵੀਡੀਓਜ਼ ਵੀ ਕਾਫੀ ਜ਼ਿਆਦਾ ਵਾਇਰਲ ਹੁੰਦੇ ਨੇ। ਤੇ ਨਾਲ ਹੁਣ ਨਾਦੀਆ ਦਾ ਕਹਿਣਾ ਹੈ ਕਿ ਮੈਂ ਖੇਡਾਂ ਤੋਂ ਸੰਨਿਆਸ ਲੈਣ ਤੋਂ ਬਾਅਦ ਪਲਾਸਟਿਕ ਸਰਜਨ ਦੇ ਵਜੋਂ ਸੇਵਾਵਾਂ ਨਿਭਾਵਾਂਗੀ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।